ਸ਼ੰਭੂ ਬਾਰਡਰ ਤੇ ਰੋਕ ਦਿੱਤਾ ਜਾਂਦਾ ਹੈ। ਉਸ ਪਾਸੋਂ ਆਂਸੂ ਗੈਸ ਦੇ ਗੋਲੇ ਚੱਲਦੇ ਆ, ਰਬੜ ਬੁਲਟਸ ਚੱਲਦੀਆਂ ਨੇ ਔਰ ਸਿੱਧੇ ਫਾਇਰ ਹੁੰਦੇ ਆ। ਪਰ ਇੱਕ 13 ਤਰੀਕ ਨੂੰ ਇੱਕ ਬਹੁਤ ਵੀਡੀਓ ਵਾਇਰਲ ਹੁੰਦੀ ਹੈ ਇੱਕ ਨੌਜਵਾਨ ਦੀ, ਜਿਹਦੇ ਵਿੱਚ ਇੱਕ ਨੌਜਵਾਨ ਦੇ ਹੱਥ 'ਚ ਬਲਾਸਟ ਹੁੰਦਾ ਹੈ। ਉਹ ਨੌਜਵਾਨ ਸਾਡੇ ਨਾਲ ਅੱਜ ਮੌਜੂਦ ਆ, ਵੀਰ ਨਾਲ ਗੱਲਬਾਤ ਕਰਾਂਗੇ। ਜਦੋਂ ਉਹਦੇ ਹੱਥ 'ਚ ਗੋਲਾ ਫਟਦਾ ਤੇ ਉਸ ਤੋਂ ਬਾਅਦ ਉਹ ਅੱਜ ਸਾਨੂੰ ਮਿਲੇ ਨੇ ਤੇ ਗੋਲਾ ਫਟਣ ਤੋਂ ਬਾਅਦ ਪੂਰਾ ਹੱਥ ਡੈਮੇਜ ਹੋ ਚੁੱਕਾ ਹੈ ਇੱਥੇ ਤੱਕ, ਤੇ ਤਿੰਨ ਜਗ੍ਹਾ ਦੇਖੋ ਤੁਸੀਂ ਟਾਂਕੇ ਲੱਗੇ ਹੋਏ ਆ, ਆਪਰੇਟ ਹੋਇਆ ਹੋਇਆ। ਕਿਸੇ ਨੂੰ ਪਤਾ ਨਹੀਂ ਉਸ ਤੋਂ ਬਾਅਦ ਇਸ ਨੌਜਵਾਨ ਨਾਲ ਕੀ ਹੋਇਆ। ਵੀਡੀਓ ਵਾਇਰਲ ਹੋ ਚੁੱਕੀ ਸੀ। ਮਤਲਬ ਕਿ ਜਿਹੜਾ ਇੱਕ ਹੱਥਾਂ ਪੈਰਾਂ ਨਾਲ ਕੰਮ ਕਰਨਾ ਹੁੰਦਾ, ਜੇ ਹੱਥ ਹੀ ਨਾ ਕੰਮ ਕਰਨਗੇ ਤੇ ਉਹ ਕੰਮ ਕਿੱਦਾਂ ਕਰ ਪਾਊਗਾ? ਫਿਊਚਰ ਖਤਮ ਹੋਣ ਵਾਲੇ ਤੇ ਕਗਾਰ ਤੇ ਪਹੁੰਚ ਗਿਆ। ਪਰ ਉਹਨਾਂ ਦੇ ਹਾਲਾਤ ਕੀ ਬਣਦੇ ਨੇ?
ਬਸ ਹੱਥ ਦੀ ਕੰਡੀਸ਼ਨ ਬਹੁਤ ਖਰਾਬ ਸੀ।
ਹਾਂਜੀ, ਰਾਜਪੁਰੇ
ਰਾਜਪੁਰੇ ਐਡਮਿਟ ਹੋ ਗਏ ਸੀ। ਹਾਂਜੀ, ਰਾਜਪੁਰੇ ਵਾਲਿਆਂ ਨੇ ਜਵਾਬ ਦੇ ਦਿੱਤਾ ਸੀ।
ਜਵਾਬ ਦਿੱਤਾ।
ਹਾਂ, ਕਹਿੰਦੇ ਵੀ ਸਾਡੇ ਵੱਸ ਦਾ ਨਹੀਂ ਹੈਗਾ, ਹੱਥ ਕੱਟੇਗਾ। ਤੇ ਟਾਈਮ ਲੱਗਾ ਸੀ ਤੇ ਪਹੁੰਚ ਗਏ ਇੱਥੇ।
ਇਲਾਜ ਦੇ ਗੱਲ ਕਰੀਏ ਤੇ ਪਰਿਵਾਰ 'ਚ ਤੁਹਾਡੇ ਕੌਣ ਕੌਣ ਆ, ਕੀ ਕਰਦੇ ਨੇ, ਤੁਸੀਂ ਕੀ ਕਰਦੇ ਹੋ?
ਮੇਰਾ ਤਾਂ ਏਸੀਆਂ ਦਾ ਕੰਮ ਹੈ ਜੀ।
ਇਸੇ ਦਾ ਕੰਮ ਫੈਕਟਰੀ ਕਰਦੇ।
ਹਾਂਜੀ, ਪਾਪਾ ਫੈਕਟਰੀ 'ਚ ਕੰਮ ਕਰਦੇ ਨੇ। ਹਾਂਜੀ, ਛੋਟਾ ਬ੍ਰਦਰ ਹੈ, ਸਟੱਡੀ ਕਰ ਰਿਹਾ।
ਜ਼ਮੀਨ ਜਮੂਨ ਹੈਗੀ?
ਨਹੀਂ, ਜ਼ਮੀਨ ਨਹੀਂ ਹੈਗੀ ਜੀ।
ਹੱਥ ਫਟਿਆ, ਬੰਬ ਫਟ ਗਿਆ ਤੇ ਉਹ ਹੱਥ ਨੂੰ ਦੇਖ ਕੇ ਲੱਗਦਾ ਕੀ ਸੀ ਉਸ ਟਾਈਮ ਦੇ ਹਾਲਾਤ ਦੇ?
ਮੈਂ ਕਿਹਾ ਹੱਥ ਤਾਂ ਗਿਆ ਬਸ ਆਪਣਾ ਵੀ ਗਿਆ।
ਬਿਲਕੁਲ ਬਿਲਕੁਲ ਹੱਥ ਖੁੱਲ ਗਿਆ ਸੀ ਬਿਲਕੁਲ ਹੀ।
ਹਾਂਜੀ, ਗਿਆ ਆਪਣਾ ਹੱਥ। ਹਾਂਜੀ, ਖੁੱਲ ਗਿਆ ਸੀ ਜੀ, ਅਲੱਗ ਹੋ ਗਿਆ ਸੀ, ਪਿੱਛੇ ਲਟਕ ਗਿਆ ਸੀ ਇਵੇਂ ਕਰਕੇ।
ਅੱਛਾ ਜੀ, ਲਟਕ ਗਿਆ ਸੀ ਹੱਥ
ਤੇ ਜਵਾਬ ਦੇ ਦਿੱਤਾ ਸੀ, ਕਹਿੰਦੇ ਵੀ ਸਾਡੇ ਵੱਸ ਦਾ ਨਹੀਂ ਹੈਗਾ, ਪਟਿਆਲਾ ਸ਼ਿਫਟ ਹੋ ਜਾਓ।
ਤੇ ਕੱਟਣਾ ਪੈਣਾ।
ਹਾਂਜੀ, ਵੀ ਪਟਿਆਲਾ ਸ਼ਿਫਟ ਹੋ ਜਾਓ, ਜੇ ਬਚਾ ਸਕਦੇ ਨੇ ਬਚਾ ਲੈਣਗੇ।
ਹਾਂਜੀ, ਆਪਰੇਸ਼ਨ ਹੋ ਚੁੱਕੇ ਹੁਣ ਤੱਕ ਦੇ?
ਇਹ ਦੋ ਵਾਰੀ ਹੋ ਗਿਆ ਜੀ।
ਦੋ ਆਪਰੇਸ਼ਨ ਹੋ ਗਏ ਆ।
ਹਾਂਜੀ, ਹੁਣ ਤੀਸਰੇ ਦੀ ਫਿਰ ਕਹਿ ਰਹੇ ਨੇ ਜੇ ਨਾ ਕੰਮ ਕੀਤਾ ਫਿਰ ਕਰਾਂਗੇ।
ਮਤਲਬ ਕਿ ਸਪੋਰਟ ਲਈ ਤੁਸੀਂ ਇਹਦੀ ਹੈਲਪ ਲਈ ਆਪਾਂ ਨੰਬਰ ਪਾ ਦਿਆਂਗੇ ਤੇ ਕੰਟੈਕਟ ਕਰਕੇ ਕਿੰਨੀ ਇਹਨੂੰ ਸਪੋਰਟ ਦੀ ਲੋੜ ਆ, ਉਨੀ ਕੁ ਤੁਸੀਂ ਇਹਦੀ ਹੈਲਪ ਕਰ ਸਕਦੇ ਹੋ। ਆਰਥਿਕ ਤੌਰ ਤੇ ਵੀ ਵੀਰ ਦੇ ਇਲਾਜ ਵਾਸਤੇ ਚਾਹੀਦੇ ਨੇ ਤੇ ਸਾਥ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ ਦੋਸਤੋ, 13 ਤਰੀਕ ਨੂੰ ਕਿਸਾਨਾਂ ਵੱਲੋਂ ਇੱਕ ਕਾਲ ਦਿੱਤੀ ਜਾਂਦੀ ਹੈ ਦਿੱਲੀ ਕੂਚ ਦੀ, ਜਿਸ ਕਾਲ ਦੇ ਵਿੱਚ ਜਦੋਂ ਕਿਸਾਨ ਨੌਜਵਾਨ ਟਰਾਲੀਆਂ ਟਰੈਕਟਰ ਲੈ ਕੇ ਬਾਰਡਰ ਵੱਲ ਨੂੰ ਵੱਧਦੇ ਆ ਤੇ ਸ਼ੰਭੂ ਬਾਰਡਰ ਤੇ ਰੋਕ ਦਿੱਤਾ ਜਾਂਦਾ ਹੈ। ਉਸ ਪਾਸੋਂ ਆਂਸੂ ਗੈਸ ਦੇ ਗੋਲੇ ਚੱਲਦੇ ਆ, ਰਬੜ ਬੁਲਟਸ ਚੱਲਦੀਆਂ ਨੇ ਔਰ ਸਿੱਧੇ ਫਾਇਰ ਹੁੰਦੇ ਆ। ਪਰ ਇੱਕ 13 ਤਰੀਕ ਨੂੰ ਇੱਕ ਬਹੁਤ ਵੀਡੀਓ ਵਾਇਰਲ ਹੁੰਦੀ ਹੈ ਇੱਕ ਨੌਜਵਾਨ ਦੀ, ਜਿਹਦੇ ਵਿੱਚ ਇੱਕ ਨੌਜਵਾਨ ਦੇ ਹੱਥ 'ਚ ਬਲਾਸਟ ਹੁੰਦਾ ਹੈ। ਉਹ ਨੌਜਵਾਨ ਸਾਡੇ ਨਾਲ ਅੱਜ ਮੌਜੂਦ ਆ, ਵੀਰ ਨਾਲ ਗੱਲਬਾਤ ਕਰਾਂਗੇ। ਜਦੋਂ ਉਹਦੇ ਹੱਥ 'ਚ ਗੋਲਾ ਫਟਦਾ ਤੇ ਉਸ ਤੋਂ ਬਾਅਦ ਉਹ ਅੱਜ ਸਾਨੂੰ ਮਿਲੇ ਨੇ ਤੇ ਗੋਲਾ ਫਟਣ ਤੋਂ ਬਾਅਦ ਉਹਨਾਂ ਦੇ ਹਾਲਾਤ ਕੀ ਬਣਦੇ ਨੇ ਤੁਸੀਂ ਦੇਖ ਸਕਦੇ ਹੋ ਕਿ ਹੱਥ 'ਚ ਗੋਲਾ ਫਟਣ ਤੋਂ ਬਾਅਦ ਉਹਨਾਂ ਦੇ ਹੱਥ ਦੇ ਮਤਲਬ ਕਿ ਇੱਕ ਤਰ੍ਹਾਂ ਦੇ ਚੀਥੜੇ ਉੱਡ ਜਾਂਦੇ ਨੇ। ਦੇਖੋ ਤੁਸੀਂ, ਪੂਰਾ ਹੱਥ ਡੈਮੇਜ ਹੋ ਚੁੱਕਾ ਹੈ ਇੱਥੇ ਤੱਕ, ਤੇ ਤਿੰਨ ਜਗ੍ਹਾ ਦੇਖੋ ਤੁਸੀਂ ਟਾਂਕੇ ਲੱਗੇ ਹੋਏ ਆ, ਆਪਰੇਟ ਹੋਇਆ ਹੋਇਆ। ਕਿਸੇ ਨੂੰ ਪਤਾ ਨਹੀਂ ਉਸ ਤੋਂ ਬਾਅਦ ਇਸ ਨੌਜਵਾਨ ਨਾਲ ਕੀ ਹੋਇਆ। ਵੀਡੀਓ ਵਾਇਰਲ ਹੋ ਚੁੱਕੀ ਸੀ, ਪਰ ਕਿਸੇ ਨੇ ਸਾਥ ਵੀ ਨਹੀਂ ਦਿੱਤਾ ਇਹਨਾਂ ਦਾ, ਨਾ ਹੀ ਪਤਾ ਲੱਗਾ।
ਉਸ ਦੌਰਾਨ ਵੀਰ ਕੋਲ ਪੁੱਛਾਂਗੇ ਵੀ ਕਿਸ ਤਰ੍ਹਾਂ, ਕਿਉਂ ਨਹੀਂ ਉਹ ਸਾਹਮਣੇ ਅੱਜ ਤੱਕ ਆਏ, ਕੀ ਕਾਰਨ ਹੋ ਰਹੇ। ਪਰ ਦੇਖੋ, ਇੱਕ ਨੌਜਵਾਨ ਵੀਰ ਹੈ, ਇਹਦੀ ਜ਼ਿੰਦਗੀ ਦਾ ਫਿਊਚਰ, ਮਤਲਬ ਕਿ ਜਿਹੜਾ ਇੱਕ ਹੱਥਾਂ ਪੈਰਾਂ ਨਾਲ ਕੰਮ ਕਰਨਾ ਹੁੰਦਾ, ਜੇ ਹੱਥ ਹੀ ਨਾਲ ਕੰਮ ਕਰਨਗੇ ਤੇ ਉਹ ਕੰਮ ਕਿੱਦਾਂ ਕਰ ਪਾਊਗਾ? ਫਿਊਚਰ ਖਤਮ ਹੋਣ ਵਾਲੇ ਤੇ ਕਗਾਰ ਤੇ ਪਹੁੰਚ ਗਿਆ। ਪਰ ਵੀਰ ਕੋਲੋਂ ਜਾਣਾਂਗੇ ਉਸ ਦੌਰਾਨ ਹੋਇਆ ਕੀ ਸੀ। ਵੀਡੀਓ ਆਪਾਂ ਵੀ ਦੇਖੀ ਸੀ। ਤੇ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਪਾਂ ਜਾਣਨਾ ਚਾਹੁੰਦੇ ਹਾਂ ਵੀ 13 ਤਰੀਕ ਨੂੰ ਇੱਕ ਵੀਡੀਓ ਵਾਇਰਲ ਹੁੰਦੀ, ਜਿਹਦੇ ਸਿਰ ਤੇ ਪਰਨਾ ਤੁਹਾਡੇ ਬੰਨਿਆ ਹੁੰਦਾ ਪੀਲੇ ਰੰਗ ਦਾ, ਕੇਸਰੀ ਰੰਗ ਦਾ, ਤੇ ਬਲਾਸਟ ਹੋ ਜਾਂਦਾ ਹੈ। ਉਸ ਤੋਂ ਬਾਅਦ ਪਤਾ ਲੱਗਦਾ ਹੈ ਵੀ ਜਦੋਂ ਆਪਾਂ ਅੱਜ ਮਿਲੇ ਹਾਂ ਕਿ ਤੁਹਾਡਾ ਹੱਥ ਡੈਮੇਜ ਹੋ ਚੁੱਕਿਆ ਸੀ ਪੂਰਾ। ਉਹ ਜਿਹੜਾ ਉਸ ਦਿਨ ਹੋਇਆ ਕੀ ਸੀ ਅਸਲ 'ਚ? ਤੁਸੀਂ ਹੈ ਕਿੱਥੇ ਸੀ, ਕਰ ਕੀ ਰਹੇ ਸੀ ਤੇ ਕਿੱਦਾਂ ਤੁਹਾਡੇ ਹੱਥ 'ਚ ਉਹ ਬਲਾਸਟ ਹੁੰਦਾ ਹੈ?
13 ਤਰੀਕ ਨੂੰ ਦਿੱਲੀ ਕੂਚ ਕਰਨ ਦੀ ਕੋਲ ਆਈ ਦਿੱਤੀ ਹੋਈ ਸੀ, ਕੂਚ ਕਰਨੀ ਸੀ ਅਸੀਂ ਦਿੱਲੀ। ਅੱਗੇ ਇਹਨਾਂ ਨੇ ਗੋਲਾ ਗੇਰਿਆ ਸੀ ਆਂਸੂ ਗੈਸ ਦਾ, ਤਾਂ ਉਹ ਬਲਾਸਟ ਹੋ ਗਿਆ ਸੀ। ਬੈਰੀਕੇਡ ਸਾਈਡ ਕਰ ਰਹੇ ਸੀ ਅਸੀਂ।
ਅੱਛਾ, ਬਿਲਕੁਲ।
ਹਾਂਜੀ, ਪਿੱਛੇ ਹੀ ਸੀ ਅਸੀਂ। ਹਾਂਜੀ, ਪਿੱਛੇ ਹੀ ਸੀ, ਅੱਗੇ ਨਹੀਂ ਸੀ, ਮਤਲਬ ਕਿ ਇੰਨਾ ਬੈਰੀਕੇਡ ਸੈੱਟ ਕਰ ਰਹੇ ਸੀ, ਇਹਨਾਂ ਨੇ ਆਪਣੇ ਗੋਲੀਬਾਰੀ ਸ਼ੁਰੂ ਕਰਤੀ ਸੀ।
ਤੇ ਬਲਾਸਟ ਤੁਹਾਡੇ ਹੱਥ 'ਚ ਹੋ ਗਿਆ।
ਹਾਂਜੀ, ਬਲਾਸਟ ਹੋ ਗਿਆ।
ਫਿਰ ਜਦੋਂ ਬਲਾਸਟ ਹੁੰਦਾ ਤੇ ਉਸ ਟਾਈਮ ਤੁਹਾਡੇ ਹੱਥ ਦੀ ਸਥਿਤੀ ਕੀ ਹੁੰਦੀ ਹੈ? ਵੀ ਜਦੋਂ ਤੁਸੀਂ ਦੇਖਦੇ ਹੁੰਦੇ ਹੱਥ ਵੱਲ ਤੇ ਕੀ ਮਤਲਬ ਕਿ ਉਸ ਟਾਈਮ ਤੇ ਵੀਡੀਓ ਸਾਰੇ ਲੋਕੀ ਵੀਡੀਓ ਦੇਖ ਰਹੇ ਆ, ਬਸ ਲੋਕਾਂ ਨੂੰ ਇਹ ਨਹੀਂ ਪਤਾ ਵੀ ਉਸ ਮੁੰਡੇ ਦਾ ਬਣਿਆ ਕੀ ਹਨਾ, ਉਹਦੀ ਜਾਨ ਬਚੀ ਵੀ ਕਿ ਨਹੀਂ, ਕਿ ਉਹ ਉਹਦੇ ਨੁਕਸਾਨ ਕਿੰਨਾ ਕੁ ਹੋ ਗਿਆ ਹਨਾ।
ਹੱਥ ਦੀ ਕੰਡੀਸ਼ਨ ਬਹੁਤ ਖਰਾਬ ਸੀ, ਰਾਜਪੁਰੇ ਐਡਮਿਟ ਹੋ ਗਏ ਸੀ।
ਹਾਂਜੀ, ਰਾਜਪੁਰੇ
ਹਾਂਜੀ, ਰਾਜਪੁਰੇ ਵਾਲਿਆਂ ਨੇ ਜਵਾਬ ਦੇ ਦਿੱਤਾ ਸੀ।
ਜਵਾਬ ਦਿੱਤਾ,
ਹਾਂ, ਕਹਿੰਦੇ ਵੀ ਸਾਡੇ ਵੱਸ ਦਾ ਨਹੀਂ ਹੈਗਾ, ਹੱਥ ਕੱਟੇਗਾ। ਫਿਰ ਅਸੀਂ ਇੱਧਰ ਪ੍ਰਾਈਵੇਟ ਹੋਸਪਿਟਲ 'ਚ ਕਰਾਇਆ ਸੀ ਟਰੀਟਮੈਂਟ।
ਪ੍ਰਾਈਵੇਟ ਹਸਪਤਾਲ।
ਹਾਂਜੀ, ਫਿਰ ਇਸ ਕਰਕੇ ਇੱਥੇ ਆ ਨਹੀਂ ਸਕੇ ਸੀ, ਸਥਿਤੀ ਐਸੀ ਹੈ ਨਹੀਂ ਸੀ।
ਤੇ ਜਦੋਂ ਤੁਹਾਡਾ ਹੱਥ ਫਟਿਆ, ਬੰਬ ਫਟ ਗਿਆ, ਤੇ ਉਹ ਹੱਥ ਨੂੰ ਦੇਖ ਕੇ ਲੱਗਦਾ ਕੀ ਸੀ ਉਸ ਟਾਈਮ ਦੇ ਹਾਲਾਤ ਦੇ?
ਮੈਂ ਕਿਹਾ ਹੱਥ ਤਾਂ ਗਿਆ ਬਸ ਆਪਣਾ, ਵੀ ਗਿਆ।
ਬਿਲਕੁਲ ਬਿਲਕੁਲ ਹੱਥ ਖੁੱਲ ਗਿਆ ਸੀ ਬਿਲਕੁਲ ਹੀ।
ਹਾਂਜੀ, ਗਿਆ ਆਪਣਾ ਹੱਥ। ਹਾਂਜੀ, ਖੁੱਲ੍ਹ ਗਿਆ ਸੀ ਜੀ, ਅਲੱਗ ਹੋ ਗਿਆ ਸੀ, ਪਿੱਛੇ ਲਟਕ ਗਿਆ ਸੀ ਇਵੇਂ ਕਰਕੇ।
ਅੱਛਾ ਜੀ, ਲਟਕ ਗਿਆ ਸੀ ਹੱਥ। ਤੇ ਜਦੋਂ ਡਾਕਟਰ ਸਾਹਿਬ ਨੇ ਦੇਖਿਆ, ਡਾਕਟਰਾਂ ਨੇ ਕੀ ਕਿਹਾ ਉਸ ਨੂੰ?
ਇਹ ਕਹਿੰਦੇ ਸਾਡੇ ਜਵਾਬ ਦੇ ਦਿੱਤਾ ਸੀ, ਕਹਿੰਦੇ ਵੀ ਸਾਡੇ ਵੱਸ ਦਾ ਨਹੀਂ ਹੈਗਾ, ਪਟਿਆਲਾ ਸ਼ਿਫਟ ਹੋ ਜਾਓ।
ਵੀ ਕੱਟਣਾ ਪੈਣਾ।
ਹਾਂਜੀ, ਵੀ ਪਟਿਆਲਾ ਸ਼ਿਫਟ ਹੋ ਜਾਓ, ਜੇ ਬਚਾ ਸਕਦੇ ਨੇ ਬਚਾ ਲੈਣਗੇ।
ਹਾਂਜੀ, ਅੱਛਾ, ਮਤਲਬ ਕਿ ਹੱਥ ਇਹੋ ਜਿਹੀ ਕੰਡੀਸ਼ਨ ਹੋ ਗਈ ਸੀ ਵੀ ਕੱਟਣ ਦੀ ਨੌਬਤ ਆ ਗਈ ਸੀ।
ਹਾਂਜੀ, ਨੌਬਤ ਆ ਗਈ ਸੀ, ਕਿਉਂਕਿ ਇੱਥੇ ਪੇਸ਼ੈਂਟ ਹੀ ਬਹੁਤ ਆ ਗਏ ਸੀ, 15 ਮਿੰਟ 'ਚ ਹੋਸਪਿਟਲ ਭਰ ਗਿਆ ਸੀ, ਕਿਹਨੂੰ ਕਿਹਨੂੰ ਦੇਖਦੇ।
ਅੱਛਾ, ਜਿਹੜੇ ਇੱਥੋਂ ਕਿਸਾਨ ਗਏ ਸੀ, ਜਿਹੜਾ ਬਲਾਸਟ ਉਸ ਤੋਂ ਬਾਅਦ ਕੋਈ ਕੁਛ ਹੋਇਆ ਤੇ ਉਸ ਤੋਂ ਬਾਅਦ ਹਸਪੀਟਲ ਭਰ ਗਿਆ ਉੱਥੇ।
ਹਾਂਜੀ, ਕਿਸੇ ਦੇ ਗੋਲੀ ਵੱਜ ਰਹੀ ਹੈ, ਕਿਸੇ ਦੀ ਅੱਖ ਦੇ ਫੱਟੜ ਹੋਏ ਪਏ ਆ ਜੀ। ਬੱਚਾ ਵੀ ਸੀ ਇੱਕ ਛੋਟਾ ਜਿਹਾ, ਉਹਦੇ ਇੱਥੇ ਇਹਦੇ ਹੱਡੀ ਹੱਡੀ ਨਜ਼ਰ ਆ ਰਹੀ ਸੀ, ਛੋਟਾ ਜਿਹਾ ਬੱਚਾ ਜੀ।
ਅੱਛਾ, ਬੱਚੇ ਤੇ ਵੀ ਲੱਗੀ ਸੀ?
ਹਾਂਜੀ, ਬੱਚੇ ਦੇ ਵੀ ਲੱਗੇ ਸੀ।
ਉਹ ਤਾਂ ਅੱਜ ਤੱਕ ਕਦੀ ਕਿਸੇ ਨੂੰ ਪਤਾ ਹੀ ਨਹੀਂ ਹੈ ਚੀਜ਼ਾਂ ਬਾਰੇ। ਤੇ
ਨਾ, ਬੱਚਾ ਸੀ ਵੀ ਛੋਟਾ, ਪਿੱਛੇ ਹੀ ਹੋਣਾ ਉਹਨਾਂ ਨੇ, ਕਿਉਂਕਿ ਆਂਸੂ ਗੈਸ ਦਾ ਗੋਲਾ ਹੀ ਬੜੀ ਦੂਰ ਤੱਕ ਆਉਂਦਾ ਸੀ। ਫਿਰ ਅਸੀਂ ਪ੍ਰਾਈਵੇਟ ਕਰਾਇਆ ਸੀ, ਉੱਥੇ ਟਰੀਟਮੈਂਟ ਚੱਲਦਾ ਰਿਹਾ। ਇੱਥੇ ਆਉਣ ਤੱਕ ਟਾਈਮ ਲੱਗਾ ਨਹੀਂ, ਮਤਲਬ ਕਿ ਅੱਜ ਟਾਈਮ ਲੱਗਾ ਸੀ ਅਤੇ ਪਹੁੰਚ ਗਏ ਇੱਥੇ।
ਇਲਾਜ ਤੇ ਗੱਲ ਕਰੀਏ ਤੇ ਪਰਿਵਾਰ 'ਚ ਤੁਹਾਡੇ ਕੌਣ ਕੌਣ ਆ, ਕੀ ਕਰਦੇ ਨੇ, ਤੁਸੀਂ ਕੀ ਕਰਦੇ ਹੋ?
ਮੇਰਾ ਤਾਂ ਏਸੀਆਂ ਦਾ ਕੰਮ ਹੈ ਜੀ।
ਇਸੇ ਦਾ ਕੰਮ ਫੈਕਟਰੀ ਕਰਦੇ।
ਹਾਂਜੀ, ਪਾਪਾ ਫੈਕਟਰੀ 'ਚ ਕੰਮ ਕਰਦੇ ਨੇ। ਹਾਂਜੀ, ਛੋਟਾ ਬ੍ਰਦਰ ਹੈ, ਸਟੱਡੀ ਕਰ ਰਿਹਾ।
ਜ਼ਮੀਨ ਜਮੂਨ ਹੈਗੀ?
ਨਹੀਂ, ਜ਼ਮੀਨ ਨਹੀਂ ਹੈਗੀ ਜੀ।
ਫਿਰ ਆਪਣਾ ਇਲਾਜ ਕਿੱਦਾਂ ਕਰਾਇਆ? ਜੇ ਮਤਲਬ ਘਰੋਂ ਤੁਸੀਂ ਠੀਕ ਠਾਕ ਹੋ, ਮਤਲਬ ਕੰਡੀਸ਼ਨ ਤੁਹਾਡੀ ਇਹੋ ਜਿਹੀ ਆਰਥਿਕ ਤੌਰ ਤੇ ਡਾਊਨ ਹੈ, ਤੇ ਤੁਸੀਂ ਫਿਰ ਇਲਾਜ ਕਿੱਦਾਂ ਕਰਾਇਆ?
ਬਸ ਪੈਸੇ ਫੜ ਕੇ ਕਰ ਲਿਆ ਜੀ, ਕਰਵਾਇਆ ਫਿਰ।
ਕਿੰਨੇ ਕੁ ਪੈਸੇ ਲੱਗ ਗਏ?
ਲੱਗ ਗਿਆ ਜੀ ਲੱਖ ਤੋਂ ਉੱਪਰ, 1.5 ਲੱਖ ਤੱਕ ਕਹਾਣੀ ਪਹੁੰਚ ਗਈ ਜੀ।
ਫਿਰ ਤੁਸੀਂ ਜਥੇਬੰਦੀਆਂ ਤੱਕ ਪਹੁੰਚ ਕੀਤੀ ਜਾਂ ਕਿਸੇ ਹੋਰ ਨਾਲ ਗੱਲਬਾਤ ਕੀਤੀ?
ਨਹੀਂ, ਗੱਲ ਕੀਤੀ ਨਹੀਂ ਨਾ ਜੀ, ਟ੍ਰੀਟਮੈਂਟ ਚੱਲਦਾ ਰਿਹਾ, ਰੋਜ਼ ਬੁਲਾਉਂਦੇ ਸੀ।
ਅੱਛਾ।
ਹਾਂਜੀ, ਟਾਈਮ ਨਹੀਂ ਲੱਗਾ ਨਾ।
ਮਤਲਬ ਕਿ ਉਸ ਟਾਈਮ ਟੈਨਸ਼ਨ ਹੋ ਗਈ, ਹੱਥ ਕੰਡੀਸ਼ਨ ਖਰਾਬ ਹੋ ਗਈ ਸੀ, ਮਤਲਬ ਟੈਨਸ਼ਨ ਪੈ ਗਈ ਵੀ ਇਹਨੂੰ ਠੀਕ ਕਰਨਾ ਜ਼ਰੂਰੀ ਹੈ।
ਹੱਥ ਵਾਲੀ ਤਾਂ। ਹਾਂਜੀ ਹਾਂਜੀ ਹਾਂਜੀ, ਉੱਥੇ ਤਾਂ ਅਸੀਂ ਮੈਂ ਕਿਹਾ ਬਾਅਦ 'ਚ ਵੀ ਚਲੇ ਜਾਵਾਂਗੇ, ਇੱਥੇ ਪਹਿਲਾਂ ਟ੍ਰੀਟਮੈਂਟ ਕਰਾ ਲਈਏ, ਫਿਰ ਚਲੇ ਜਾਵਾਂਗੇ।
ਹਾਂਜੀ ਹਾਂਜੀ। ਅੱਛਾ, ਫਿਰ ਟੋਟਲ ਲੱਖ ਤੋਂ 1.5 ਲੱਖ ਲੱਗ ਗਿਆ ਤੁਹਾਡਾ?
ਹਾਂਜੀ। ਹਾਂ, ਲੱਗ ਗਿਆ ਜੀ, ਹਾਲੀ ਹੋਰ ਵੀ ਲੱਗ ਸਕਦਾ, ਹਾਲੀ ਥੈਰੇਪੀ ਚੱਲ ਰਹੀ ਹੈ।
ਅਜੇ ਕੁਛ ਕੁਛ ਵੀ ਪਤਾ ਨਹੀਂ।
ਹਾਂਜੀ, ਹਾਲੀ ਮੁੱਠੀ ਬੰਦ ਨਹੀਂ ਹੁੰਦੀ ਜੀ।
ਹੱਥ ਚੱਲਦਾ ਕਿ ਨਹੀਂ ਵੈਸੇ? ਮੁੱਠੀ ਬੰਦ ਨਹੀਂ ਹੁੰਦੀ ਪੂਰੀ ਤਰ੍ਹਾਂ?
ਨਾ, ਹਾਲੀ ਕਹਿ ਰਹੇ ਦੁਬਾਰਾ ਜਿੰਨਾ ਚੱਲਿਆ ਫਿਰ ਕਹਿ ਰਹੇ ਆਪਰੇਸ਼ਨ ਕਰਾਂਗੇ, ਹੁਣ ਤੀਸਰੀ ਵਾਰੀ ਆਪਰੇਸ਼ਨ ਹੋਏਗਾ।
ਤੀਜੀ ਵਾਰੀ ਆਪਰੇਸ਼ਨ ਹੋਊ।
ਬੰਦ ਕਰਤਾ।
ਨਹੀਂ, ਤੁਸੀਂ ਜਦੋਂ ਤੁਹਾਡੇ ਸੱਟ ਲੱਗੀ ਉਸ ਟਾਈਮ ਦਰਦ ਕਿੰਨਾ ਕੁ ਸੀ?
ਬਸ ਪਤਾ ਹੀ ਨਹੀਂ, ਮਤਲਬ ਕਿ ਦਰਦ ਤਾਂ ਹੈਗਾ ਸੀ, ਬਸ ਇਹ ਸੀ ਮੈਂ ਕਿਹਾ ਹੱਥ ਤਾਂ ਖਰਾਬ ਹੋ ਗਿਆ।
ਹਾਂਜੀ। ਅੱਜ ਮਹਿਸੂਸ ਹੁੰਦਾ?
ਹੁਣ ਤਾਂ ਦਰਦ ਮਹਿਸੂਸ ਹੁੰਦੀ ਹੈ, ਮੁੱਠੀ ਬੰਦ ਨਹੀਂ ਹੁੰਦੀ ਹੁਣ ਤਾਂ।
ਦਰਦ ਹੁੰਦੀ ਆ?
ਦਰਦ ਹੁੰਦੀ ਹੈ।
ਕੰਮ ਕਾਜ ਕਰ ਆਪਣੇ ਕਰ ਕਰ ਲੈਂਦੇ ਮਾੜਾ ਮੋਟਾ?
ਕੁਛ ਵੀ ਨਹੀਂ ਹੁੰਦਾ, ਸੱਜਾ ਹੱਥ ਸੀ ਨਾ।
ਪਰ ਜਿਵੇਂ ਦੇਖਿਆ ਜਾਏ ਏਸੀਆ ਦਾ ਸੀਜ਼ਨ ਹੁੰਦਾ, ਹੁਣ ਗਰਮੀ ਸੀਜ਼ਨ ਚੱਲ ਰਿਹਾ, ਤੇ ਤੁਹਾਡਾ ਸੀਜ਼ਨ ਫਿਰ ਖਤਮ ਹੋ ਗਿਆ।
ਖਤਮ ਹੋ ਗਿਆ।
ਕੀ ਲੱਗਦਾ ਕਰ ਪਾਓਗੇ ਦੁਬਾਰਾ ਏਸ਼ੀਆ ਦਾ ਕੰਮ?
ਨਾ, ਉਹ ਜਾਨ ਨਹੀਂ ਰਹਿਣੀ ਹੱਥ 'ਚ ਪਹਿਲੇ ਵਾਲੀ, ਉਹ ਜਾਨ ਨਹੀਂ ਰਹਿਣੀ।
ਜਾਣੀ ਰਹਿਣੀ।
ਨਾ।
ਤੇ ਦੇਖਿਆ ਜਾਏ ਤੇ ਤੁਹਾਡੇ ਪਾਪਾ ਜੀ ਵੀ ਫੈਕਟਰੀ 'ਚ ਕੰਮ ਕਰਦੇ ਆ, ਗਰੀਬ ਪਰਿਵਾਰ ਚੋਂ, ਫਾਈਨੈਂਸ਼ੀਅਲੀ ਬਹੁਤ ਡਾਊਨ ਹੋ, ਫਿਰ ਇੱਥੇ ਆਉਣ ਦੀ ਲੋਕ ਵੀ ਸਵਾਲ ਕਰ ਸੋਚਣਗੇ ਵੀ ਤੂੰ ਇੱਥੇ ਆਏ ਕਿਉਂ? ਕੀ
ਹੱਕਾਂ ਲਈ ਖੜੇ ਆ ਜੀ, ਹੱਕਾਂ ਲਈ ਖੜੇ ਆ ਇਹਨਾਂ ਦੇ।
ਤੂੰ ਅੱਜ ਵੀ ਇੱਥੇ ਪਹੁੰਚ ਗਏ, ਘਰ ਪਰਿਵਾਰ ਨੇ ਕੋਈ ਰੋਕਿਆ ਨਹੀਂ, ਟੋਕਿਆ ਨਹੀਂ?
ਨਾ, ਰੋਕਿਆ ਨਹੀਂ।
ਜਿੱਦਾਂ ਸੱਟ ਲੱਗੀ ਸੀ, ਘਰ ਦੀ ਕੰਡੀਸ਼ਨ ਕਿੱਦਾਂ ਦੀ ਸੀ? ਵੀ ਘਰ ਦੇ ਕੋਈ ਦੇਖ ਕੇ ਇਸ ਚੀਜ਼ ਆਪਣੇ ਤੁਸੀਂ ਪਰਿਵਾਰ 'ਚ ਬੱਚੇ ਦੇ ਹੱਥ ਸੱਟ ਜੋ ਲੱਗ ਜਾਂਦੀ ਹੈ, ਮਾਂ-ਬਾਪ ਦਾ ਰਿਐਕਸ਼ਨ ਤਾਂ ਬਹੁਤ ਹੀ ਇਮੋਸ਼ਨਲ ਹੁੰਦਾ, ਉਹ ਲੜੇ ਵੀ ਹੋਣੇ ਤੁਹਾਡੇ ਨਾਲ?
ਹਾਂਜੀ, ਬੋਲੇ ਸੀ।
ਹਾਂਜੀ।
ਹਾਂਜੀ, ਮਤਲਬ ਕਿ ਦੇਖਿਆ ਨਹੀਂ ਗਿਆ ਉਹਨਾਂ ਕੋਲੋਂ।
ਉਹਨਾਂ ਨੇ ਇਹ ਨਹੀਂ ਕਿਹਾ ਵੀ ਤੁਹਾਡੀ ਕਿਹੜੀ ਕਿਹੜਾ ਜ਼ਮੀਨ ਹੈ, ਤੂੰ ਉੱਥੇ ਜਾ ਕੇ ਲੜਦਾ ਰਿਹਾ?
ਹਾਂਜੀ, ਕਿਹਾ ਸੀ, ਮੈਂ ਕਿਹਾ ਹੱਕਾਂ ਲਈ ਖੜੇ ਆ ਵੀ ਆਪਣੇ।
ਬਿਲਕੁਲ।
ਹਾਂਜੀ।
ਤੇ ਦੇਖਿਆ ਜਾਏ ਵੀਰ ਦੀ ਵੀਡੀਓ ਤੁਸੀਂ ਸ਼ੇਅਰ ਵੀ ਕਰਿਓ, ਵੀਰ ਦੀ ਸਪੋਰਟ ਲਈ ਆਪਾਂ ਨੰਬਰ ਵੀ ਪਾ ਦਿਆਂਗੇ, ਤੇ ਵੀਰ ਦੇ ਅੱਗੇ ਆਉਣ ਵਾਲੇ ਇਲਾਜ ਦਾ ਤੁਸੀਂ ਹੋ ਸਕੇ ਤੇ ਸਪੋਰਟ ਜ਼ਰੂਰ ਕਰਿਓ, ਕਿਉਂਕਿ ਦੇਖੋ ਇਹ ਵੀ ਨੋਰਮਲ ਪਰਿਵਾਰ ਚੋਂ ਨੇ, ਨਾ ਜ਼ਮੀਨ ਹੈ ਨਾ ਕੁਛ ਹੈ, ਪਰ ਫਿਰ ਵੀ ਕਿਸਾਨਾਂ ਨਾਲ ਖੜੇ ਹੋਏ, ਉਹਨਾਂ ਦੇ ਹੱਕਾਂ ਵਾਸਤੇ ਖੜੇ ਹੋਏ ਆ। ਤੇ ਸਾਨੂੰ ਲੱਗਾ ਕਿ ਵੀਡੀਓ ਪਾਉਣੀ ਚਾਹੀਦੀ, ਉਹ ਕੰਡੀਸ਼ਨ ਵੀ ਦਿਖਾਉਣੀ ਚਾਹੀਦੀ ਪਹਿਲਾਂ। ਤੇ ਵੀਰ ਦੇ ਪਰਿਵਾਰ, ਘਰ ਪਰਿਵਾਰ ਕਿੱਥੇ ਆ ਆਪਣਾ?
ਇਹ ਅੰਬਾਲੇ ਜੀ ਹੈ ਜੀ।
ਅੰਬਾਲੇ। ਕਿਹੜਾ ਪਿੰਡ ਹੈ ਤੁਹਾਡਾ?
ਕਾਕੜੂ ਪਿੰਡ ਹੈ ਜੀ।
ਕਾਕੜੂ ਪਿੰਡ ਹੈ।
ਹਾਂਜੀ।
ਅੱਛਾ, ਕਾਕੜੂ ਪਿੰਡ ਜਿਹੜਾ ਰੋਡ ਦੇ ਨਾਲ ਤੇ ਨਾ ਪੈਂਦਾ ਥੱਲੇ, ਹਨਾ, ਉਹੀ ਪਿੰਡ ਦੇ ਤੁਸੀਂ?
ਹਾਂਜੀ ਹਾਂਜੀ
ਤੇ ਦੇਖਿਆ ਜਾਏ ਤਾਂ ਵੀਰ ਦਾ ਨੰਬਰ ਪਾ ਦਿਆਂਗੇ ਆਪਾਂ। ਤੇ ਹੁਣ ਕੀ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਠੀਕ ਹੋ ਜਾਊਗਾ?
ਮਤਲਬ ਕਿ ਹੋ ਤੇ ਜਾਏਗਾ, ਪਰ ਪਹਿਲੇ ਵਾਲੀ ਗੱਲ ਨਹੀਂ ਰਹਿਣੀ ਇਹਦੇ 'ਚ। ਹਾਂਜੀ।
ਕਿੰਨੇ ਕੁ ਆਪਰੇਸ਼ਨ ਹੋ ਚੁੱਕੇ ਹੁਣ ਤੱਕ ਦੇ?
ਇਹ ਦੋ ਵਾਰੀ ਹੋ ਗਿਆ ਜੀ।
ਦੋ ਆਪਰੇਸ਼ਨ ਹੋ ਗਏ ਆ।
ਹਾਂਜੀ, ਹੁਣ ਤੀਸਰੇ ਦੀ ਫਿਰ ਕਹਿ ਰਹੇ ਨੇ ਜੇ ਨਾ ਕੰਮ ਕੀਤਾ ਫਿਰ ਕਰਾਂਗੇ।
ਮਤਲਬ ਕਿ ਤੇ ਇਹਦੀ ਸਵੈਲਿੰਗ ਬਹੁਤ ਜ਼ਿਆਦਾ ਹੈ ਕਿਉਂਕਿ ਇਹ ਨਸਾਂ ਕੰਮ ਨਹੀਂ ਕਰ ਰਹੀਆਂ ਪੂਰੀਆਂ।
ਨਾ ਜੀ, ਕੰਮ ਨਹੀਂ ਕਰ ਰਹੀ।
ਬਿਲਕੁਲ ਹੀ ਕੰਮ ਕਰ ਰਹੀ।
ਨਾ ਜੀ।
ਤੁਸੀਂ ਦੇਖ ਸਕਦੇ ਹੋ ਵੀਰ ਦੇ ਹੱਥ ਦੀ, ਕਿਉਂਕਿ ਸਾਰਿਆਂ ਨੇ ਵੀਡੀਓਜ਼ ਤਾਂ ਦੇਖ ਲਈਆਂ, ਪਰ ਉਸ ਵੀਰਾਂ ਦੇ ਬਾਅਦ ਚ ਹਾਲਾਤ ਕੀ ਸੀ ਦੇਖੋ ਤੁਸੀਂ। ਕੰਮ ਵੀ ਨਹੀਂ ਕਰ ਰਿਹਾ ਪੂਰਾ ਹੱਥ, ਇੱਕ ਹੱਥ ਨਾਲ ਕੀ ਕੰਮ ਕਰ ਪਾਊਗਾ? ਇੱਕ ਮਤਲਬ ਅਪਾਹਜ ਹੋਣ ਵਾਲੀ ਗੱਲ ਹੋਊਗੀ, ਕਿਉਂਕਿ ਜ਼ਿੰਦਗੀ 'ਚ ਇਹ ਉਹੋ ਜਿਹਾ ਵਰਕ ਕਦੀ ਨਹੀਂ ਕਰ ਪਾਊਗਾ ਬੰਦੇ। ਠੀਕ ਤੇ ਹੋ ਜਾਊਗਾ, ਆਪਰੇਸ਼ਨ ਕਰਾ ਰਹੇ ਆ ਵੀਰ, ਪਰ ਜਿਹੜੀ ਗੱਲ ਹੁੰਦੀ ਵੀ ਆਪਾਂ ਦੋਨਾਂ ਹੱਥਾਂ ਨਾਲ ਕੰਮ ਕਰਨਾ, ਸਟਰੋਂਗਲੀ ਕੰਮ ਕਰਨਾ ਹੁੰਦਾ, ਉਹ ਚੀਜ਼ ਨਹੀਂ ਬਣ ਪਾਊਗੀ ਵੀਰ ਦੀ। ਤੇ ਬੜੇ ਦੁੱਖ ਦੀ ਗੱਲ ਹੈ ਕਿ ਵੀਰ ਜ਼ਮੀਨ ਨਹੀਂ ਹੈ, ਜ਼ਮੀਰ ਹੈਗੀ ਆ, ਹੌਸਲਾ ਹੈਗਾ, ਪਰ ਫਿਰ ਵੀ ਦੇਖੋ ਅੱਜ ਇੱਥੇ ਆ ਕੇ ਆਪਣੇ ਬਾਰੇ ਦੱਸ ਰਿਹਾ ਸਾਨੂੰ। ਜਦੋਂ ਅੱਜ ਮਿਲੇ, ਕਿਉਂਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਸਭ ਨੇ ਦੇਖਿਆ, ਵੀਡੀਓ ਤੇ ਦੇਖ ਲਿੱਤੀ ਸਭ ਨੇ, ਪਰ ਉਸ ਕੰਡੀਸ਼ਨ ਬਾਰੇ ਜਾਣਨਾ ਵੀ ਜ਼ਰੂਰੀ ਹੁੰਦਾ ਹੈ। ਲੋਕਾਂ ਨੇ ਕਦੀ ਵੀ ਉਹਦੇ ਪਿੱਛੇ ਬੈਕਅਪ 'ਚ ਨਹੀਂ ਜਾਂਦੇ ਵੀ ਉਸ ਬੰਦੇ ਦੇ ਹਾਲਾਤ ਕੀ ਨੇ। ਪਰ ਆਪਾਂ ਵੀਡੀਓ ਰਾਹੀਂ ਤੁਹਾਡੇ ਤੱਕ ਇਹ ਮੈਸੇਜ ਪਹੁੰਚਾ ਰਹੇ ਹਾਂ। ਇਸ ਮੈਸੇਜ ਨੂੰ ਹੋਰ ਅੱਗੇ ਤੁਸੀਂ ਪਹੁੰਚਾਇਓ, ਜ਼ਰੂਰ ਸ਼ੇਅਰ ਕਰਿਓ ਤੇ ਨਾਲ ਵੀਰ ਦੀ ਸਪੋਰਟ ਲਈ ਤੁਸੀਂ ਇਹਦੀ ਹੈਲਪ ਲਈ ਆਪਾਂ ਨੰਬਰ ਪਾ ਦਿਆਂਗੇ ਤੇ ਕੰਟੈਕਟ ਕਰਕੇ ਕਿੰਨੀ ਇਹਨੂੰ ਸਪੋਰਟ ਦੀ ਲੋੜ ਆ, ਉਨੀ ਕੁ ਤੁਸੀਂ ਇਹਦੀ ਹੈਲਪ ਕਰ ਸਕਦੇ ਹੋ। ਆਰਥਿਕ ਤੌਰ ਤੇ ਵੀ ਵੀਰ ਦੇ ਇਲਾਜ ਵਾਸਤੇ ਚਾਹੀਦੇ ਨੇ ਤੇ ਸਾਥ ਜ਼ਰੂਰ ਦਿਓ ਔਰ ਜੁੜੇ ਰਹੋ ਇਸ ਪੇਜ ਨਾਲ, ਇਹੋ ਜਿਹੀਆਂ ਵੀਡੀਓਸ ਆਪਾਂ ਲੈ ਕੇ ਆਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।